ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਲੈ ਕੇ ਆਏ ਹਾਂ ਜੀ ਇੱਕ ਸੂਟ ਕਢਾਈ ਵਾਲਾ, ਚਿੜੀਆਂ ਦਾ ਵਰਕ ਕਰਿਆ ਗਿਆ ਜੀ ਇਹ ਸੂਟ ਦੇ ਉੱਪਰ, ਰਸਟ ਕਲਰ ਆ। ਇਹ ਸਿਮਰ ਮਸਲੀਨ ਚ ਕੱਪੜਾ ਜੀ, ਬਹੁਤ ਹੀ ਸੋਹਣਾ ਨਵਾਂ ਸਟੱਫ ਆਇਆ ਜੀ ਇਹ ਲਾਈਨਿੰਗ ਵਾਲਾ। ਇਹ ਆ ਗਿਆ ਪੌਂਚਿਆਂ ਦੇ ਵਰਕ ਜੀ ਚਿੜੀਆਂ ਦਾ। ਇਸ ਤਰ੍ਹਾਂ ਇਹ ਸੈਂਟਰ ਦੇ ਵਿੱਚ ਆ ਜਾਂਦੀ ਹੈ ਜੀ ਇਹ ਚਿੜੀਆਂ ਤੇ ਉੱਪਰ ਗਲੇ ਤੱਕ ਬਹੁਤ ਹੀ ਸੋਹਣਾ ਵਰਕ ਹੈ ਜੀ। ਇੱਧਰ ਵੀ ਪੌਂਚਾ ਇਹ ਆ ਗਿਆ ਜੀ। ਇਸ ਦੇ ਨਾਲ ਹੀ ਬਾਹਾਂ ਤੇ ਵਰਕ, ਬਾਹਾਂ ਤੇ ਵਰਕ ਹੈ ਜੀ। ਤੁਸੀਂ ਇਸ ਤਰ੍ਹਾਂ ਦਾ ਸੂਟ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ ਬਹੁਤ ਹੀ ਸਸਤੇ ਰੇਟ ਦੇ ਵਿੱਚ। ਇਸ ਦੇ ਨਾਲ ਹੀ ਅਸੀਂ ਆਪਣੇ ਪਿਓਰ ਦਾ ਦੁਪੱਟਾ ਲਿਆ ਜੀ ਤੇ ਵਾਈਟ ਕਲਰ ਦੀ ਲੈਸ ਲਗਾਈ ਆ, ਫਿਨਿਸ਼ਿੰਗ ਦਿੱਤੀ ਹੈ ਇਹਨੂੰ। ਬਹੁਤ ਹੀ ਸੋਹਣਾ ਸੂਟ ਆ ਜਿਹੜਾ ਇਹ ਤਿਆਰ ਹੋਇਆਗਾ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।